ਗੁਰਦਾਸ ਮਾਨ ਦੀ ਤੁਸੀਂ ਸਪੋਰਟ ਕੀਤੀ ਸੀ, ਗੁਰਦਾਸ ਮਾਨ ਜੀ ਦੀ।
ਹਾਂਜੀ।
ਤੇ ਇੱਕ ਗੱਲ ਹੈ ਵੀ ਉਦੋਂ ਜਦੋਂ ਉਹਨਾਂ ਦੇ ਬੇਟੇ ਦਾ ਵਿਆਹ ਆਇਆ, ਉਦੋਂ ਫੇਰ ਤੁਹਾਡਾ ਟਰੋਲਿੰਗ ਹੋਣੀ ਸ਼ੁਰੂ ਹੋ ਗਈ ਸੀ।
ਹਾਂਜੀ ਹਾਂਜੀ।
ਲੋਕੀ ਕਹਿੰਦੇ ਬੁਲਾਇਆ ਤਾਂ ਹੈ ਨਹੀਂ, ਸਾਥ ਇਹਨਾਂ ਦੇਤਾ KS makhan ਨੇ।
ਉਹ ਹਾਂਜੀ ਹਾਂਜੀ। ਉਹ ਨਹੀਂ, ਮੈਂ ਕਹਿੰਦਾ ਜੀ, ਪਹਿਲੀ ਗੱਲ ਤਾਂ ਮੇਰੀ ਇੱਕ ਐਕਸੈਪਟੇਸ਼ਨ ਨਹੀਂ ਸੀਗੀ, ਹੈ ਨਾ, ਵੀ ਮੈਂ ਮਾਨ ਸਾਹਿਬ ਲਈ ਮੈਂ ਜੋ ਜੋ ਮੈਨੂੰ ਲੱਗਾ ਉਹ ਸਾਹਮਣੇ ਮੇਰੇ ਫਰੰਟ ਤੇ ਸੀ, ਮੈਂ ਉਹਦੇ ਅਕੋਰਡਿੰਗ ਕੀਤਾ ਵੀ ਚਲੋ ਜੇ ਮੇਰਾ ਉਹੀ ਸੀ ਝਗੜਾ ਤਾਂ ਇਹੀ ਵੀ ਚਲ ਬੰਦੇ ਨੂੰ ਪੁੱਛ ਲਓ, ਇੱਕ ਅੱਧੀ ਵਾਰੀ ਕੋਈ ਗਲਤੀ ਹੋ ਗਈ ਤੇ ਬੰਦੇ ਨੂੰ ਪੁੱਛ ਲੈਣਾ ਚਾਹੀਦਾ।
ਹੂੰ ਹੂੰ ਹੂੰ
ਜੇ ਬੰਦਾ ਵਾਰ-ਵਾਰ ਗਲਤੀ ਕਰਦਾ ਫੇਰ ਅਸੀਂ ਵੀ ਤਾਂ ਪੰਜਾਬੀ ਹਾਂ, ਪੰਜਾਬੀਆਂ ਨਾਲ ਹੀ ਹਾਂ, ਵੀ ਪੰਜਾਬ ਤੋਂ ਬਾਹਰੇ ਥੋੜ੍ਹੋਂ ਆ।
ਹੂੰ ਹੂੰ ਹੂੰ
ਪੰਜਾਬ ਦੇ ਬਰਖਲਾਫ ਕੋਈ ਗੱਲ ਹੁੰਦੀ ਆ ਵੀ ਅਸੀਂ ਕੋਈ ਵੀ ਬੰਦਾ ਝੱਲੂ, ਉਹ ਮਾੜੀ ਗੱਲ ਆ ਨਾ।
ਹੂੰ।
ਤੇ ਉਹ ਤਾਂ ਪੰਜਾਬੀ ਭਰਾ ਸੀਗਾ, ਪੰਜਾਬੀ ਦੀ ਗੱਲ ਸੀਗੀ, ਉਹਦੇ ਵਿੱਚ ਕਈ ਵਾਰੀ ਮੂੰਹ ਚੋਂ ਗੱਲ ਨਿਕਲ ਜਾਂਦੀ ਆ ਬੰਦੇ ਕੋਲੋਂ, ਕਿੰਨਾ ਹੋ ਜਾਂਦਾ। ਤੇ ਮਾਨ ਸਾਹਿਬ ਜਿਹੜੇ ਵਿਆਹ ਵਾਲੀ ਗੱਲ, ਉਹ ਮੈਨੂੰ ਬੜਾ ਕਈਆਂ ਨੇ ਅੱਛਾ ਵੀ ਤੈਨੂੰ ਸੱਦਿਆ ਨਹੀਂ, ਆਹੋ ਬੜਾ ਵੀ ਮੱਖਣ ਨੂੰ ਸੱਦਿਆ ਨਹੀਂ, ਜਾਂ ਮੈਨੂੰ ਕਈਆਂ ਨੇ ਮੱਖਣਾ ਯਾਰ ਤੂੰ ਇਦਾਂ ਕੀਤੀ।
ਬੜਿਆਂ ਨੇ ਟਰੋਲ ਕੀਤਾ ਵੀ ਤੈਨੂੰ ਸੱਦਿਆ।
ਉਹ ਮੈਂ ਕਿਹਾ ਪਹਿਲੀ ਗੱਲ ਤਾਂ ਮੇਰੀ ਐਕਸੈਪਟੇਸ਼ਨ ਨਹੀਂ ਗੀ ਇਹ, ਵੀ ਜਦੋਂ ਮੈਂ ਕੋਈ ਇਸ ਲਾਲਚ ਲਈ ਥੋੜ੍ਹੋ ਕੋਈ ਗੱਲ ਕੀਤੀ ਸੀ।
ਹੂੰ ਹੂੰ।
ਤੇ ਨੰਬਰ 2, ਮੈਂ ਕਿਹਾ ਤੁਹਾਨੂੰ ਕੀ ਪਤਾ ਵੀ ਮੈਨੂੰ ਮੈਸੇਜ ਹੈਗਾ, ਮੇਰੇ ਕੋਲ ਆ ਮੈਸੇਜ ਮੇਰੇ ਕੈਨੇਡਾ ਵਾਲੇ ਫੋਨ ਤੇ ਵੀ, ਬਾਈਆ ਸਾਹਿਬ ਪਰਮਜੀਤ ਸਿੰਘ ਬਾਈਆ।
ਅੱਛਾ।
ਹੁਣ ਭਾਜੀ ਥੋੜ੍ਹੋ ਕਾਲ ਕਰਦੇ ਆ ਸਾਰਿਆਂ ਨੂੰ, ਉਹਨਾਂ ਦੀ ਮੈਨੇਜਮੈਂਟ ਹੁੰਦੀ ਵੀ ਜਿਹੜੇ ਜਿਹੜੇ ਉਹਨਾਂ ਦੇ ਸੰਗੀ ਸਾਥੀ।
ਉਹ ਤਾਂ ਆਪ ਮੈਨੇਜਮੈਂਟ, ਸੰਗੀ ਸਾਥੀ।
ਹੁਣ ਮੈਂ ਆ, ਮੇਰੇ ਕੋਈ, ਮੈਂ ਸਾਰੇ ਕੱਲੇ ਕੱਲੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਨੂੰ ਥੋੜ੍ਹੋ ਇੱਕ ਮੈਸੇਜ ਹੁੰਦਾ ਆ, ਮੇਰੇ ਭਰਾ ਤੁਸੀਂ ਛੋਟੇ ਦੇਖਦੇ ਆ, ਇਹ ਨਾਲ ਹੁੰਦੇ ਆ, ਇਹਨਾਂ ਨੂੰ ਕਰ ਦਈਦਾ ਵੀ ਯਾਰ ਆਹ ਸਾਰਿਆਂ ਨੂੰ ਮੈਸੇਜ ਕਰ ਦਿਓ, ਆਪਾਂ ਆਹ ਚੀਜ਼ ਆ, ਆਪਾਂ ਇੱਥੇ ਮਿਲਣਾ, ਕਿਸੇ ਵੀ ਕੰਮ ਲਈ, ਘਰ ਦਾ ਕੋਈ ਫੰਕਸ਼ਨ ਆ, ਕੋਈ ਹੋਰ ਆ।
ਹੂੰ ਹੂੰ
ਤੇ ਉਹਨਾਂ ਦਾ ਮੈਨੂੰ ਆਇਆ ਸੀ, ਮੈਂ ਕਿਹਾ ਭਾਜੀ ਮੈਂ ਹੁਣ ਇੱਥੇ ਆਪਾਂ ਲਾਈਵ ਵਿਆਹ ਦੇਖਾਂਗੇ, ਜਾਂ ਤੁਸੀਂ ਭਰਾ ਹੈਗੇ ਆ, ਤੁਹਾਡੇ ਤੋਂ ਰਿਪੋਰਟਰ ਮਿਲ ਜਾਣੀ ਆ।
ਹੂੰ ਹੂੰ
ਮੈਂ ਜ਼ਰੂਰ ਉੱਥੋਂ ਹੁਣ ਚੱਕ ਚ ਆਇਆ, ਬਿਜ਼ਨਸ ਕਲਾਸ ਟਿਕਟ ਲੈ ਕੇ 4-5 ਹਜ਼ਾਰ ਡਾਲਰ ਲਾ ਕੇ ਆਉਂਦਾ, ਖਾਣੇ ਦਾ ਵੀ ਪਕੌੜੇ ਤੇ ਰਸਗੁੱਲੇ ਜਾਂ ਰੋਟੀ ਖਾਣੀ ਸੀ।
ਹੂੰ
ਤੇ ਉਹ ਸਾਹਮਣੇ ਵੀਡੀਓ 'ਚ ਵਧੀਆ ਦੇਖਣ ਨੂੰ ਲੱਗਦਾ ਪਿਆ, ਸਾਰੀ ਕਲੈਰਿਟੀ ਸਾਹਮਣੇ ਤੁਸੀਂ ਤੁਰੇ ਫਿਰਦੇ ਆ,
ਹੂੰ ਹੂੰ।
ਬੜੀਆਂ ਗੱਲਾਂ ਉਹ ਤਾਂ ਸਮਝਣ ਦੀ ਗੱਲ ਆ ਭਾਜੀ। ਤੇ ਵਿਆਹ ਲਈ ਤਾਂ ਉਹਨਾਂ ਵੱਲੋਂ ਖੁੱਲ੍ਹਾ ਸੱਦਾ ਸੀ।
ਖੁੱਲ੍ਹਾ ਸੱਦਾ।